ਜਿਹੜਾ ਪਿੰਗਲਾ ਜਿਹੜੀ ਕਵਿਤਾ, ਉਹਦੇ 31 ਅੱਖਰ ਹੁੰਦੇ ਨੇ।
ਕਵੀਸ਼ਰ ਬਲਵੀਰ ਸਿੰਘ ਜੀ ਬਾਰਨ ਦੇ ਨਾਲ। ਬੋਲੋ ਜੀ।
ਆਪਣੇ ਪਿੰਡ ਬਾਰੇ ਜੀ, ਆਪਣੀ ਧਰਤੀ ਬਾਰੇ, ਆਪਣੇ ਲੋਕਾਂ ਬਾਰੇ। ਠੀਕ ਹੈ। ਰਾਮ, ਦੁੱਧ ਦਹੀਂ ਮੱਖਣ ਦੀ ਘਾਟ ਨਾ ਕਦਮ ਤੇ ਆਵੇ। ਸਾਲ ਭਰ ਮੱਝਾਂ ਦੁੱਧ ਦਿੰਦੀਆਂ ਲਵੇਰੀਆਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਇੱਕ ਬਹੁਤ ਹੀ ਹੋਣਹਾਰ ਕਵੀਸ਼ਰ ਦੇ ਨਾਲ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਕਵੀਸ਼ਰੀ ਦੀ ਕਲਾ ਦੇ ਲਈ ਸਮਰਪਿਤ ਕੀਤਾ, ਪਰ ਹੁਣ ਉਹਨਾਂ ਦੀ ਉਮਰ ਕਵੀਸ਼ਰੀ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ, ਉਹਦੇ 'ਚ ਹੋਰ ਜਿਹੜੀਆਂ ਤਰੱਕੀਆਂ ਕਰਨ ਦੇ ਲਈ, ਕੁਛ ਲਿਖਤੀ ਚੀਜ਼ਾਂ ਜਿਹੜੀਆਂ ਹੋਰ ਦਰਜ ਕਰਨ ਦੇ ਲਈ ਹੁਣ ਉਮਰ ਉਹਨਾਂ ਦੀ ਇਜਾਜ਼ਤ ਨਹੀਂ ਦਿੰਦੀ। ਉਹ ਥੋੜ੍ਹੇ ਜਿਹੇ ਬਿਰਧ ਹੋ ਚੁੱਕੇ ਨੇ ਤੇ ਉਹਨਾਂ ਦੀ ਕੁਛ ਇੱਛਾ ਹੈ ਕਿ ਜਿਹੜੀਆਂ ਮੇਰੇ ਕੋਲ ਲਿਖਤਾਂ ਪਈਆਂ ਨੇ, ਉਹਨਾਂ ਨੂੰ ਤਰਤੀਬੱਧ ਕਰਿਆ ਜਾਵੇ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਜਿਹੜਾ ਅੱਗੇ ਸੌਂਪਿਆ ਜਾਵੇ, ਤਾਂ ਜੋ ਕੋਈ ਜਿਹੜਾ ਉਹਨਾਂ ਲਿਖਤਾਂ ਨੂੰ ਪੜ੍ਹ ਕੇ ਅੱਗੇ ਕਵੀਸ਼ਰੀ ਦੀ ਜਿਹੜੀ ਕਲਾ ਹੈ, ਜੋ ਨਵੀਂ ਪੀੜ੍ਹੀ ਦੇ ਵਿੱਚ ਵਿਸਰਦੀ ਜਾ ਰਹੀ ਹੈ, ਉਹਨੂੰ ਅੱਗੇ ਵਧਾਇਆ ਜਾ ਸਕੇ। ਤਾਂ ਮੈਂ ਸਮਾਂ ਨਾ ਲਾਉਂਦੇ ਹੋਏ ਤੁਹਾਡੀ ਅੱਜ ਮੁਲਾਕਾਤ ਕਰਵਾ ਰਿਹਾ ਕਵੀਸ਼ਰ ਬਲਵੀਰ ਸਿੰਘ ਜੀ ਬਾਰਨ ਦੇ ਨਾਲ। ਆਓ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਬਲਵੀਰ ਸਿੰਘ ਜੀ।
ਹਾਂਜੀ, ਦੱਸੋ।
ਤੁਸੀਂ ਕਿੰਨੇ ਸਮੇਂ ਤੋਂ ਜਿਹੜੀ ਕਵੀਸ਼ਰੀ ਕਰ ਰਹੇ ਹੋ?
ਅਸੀਂ ਘੱਟੋ ਘੱਟ 50 ਸਾਲ ਹੋ ਗਏ। 50 ਸਾਲ ਹੋ ਗਏ ਜੀ ਘੱਟੋ ਘੱਟ।
ਅੱਛਾ ਜੀ। ਤੁਸੀਂ
ਹਾਂਜੀ, ਸਾਡੀ 14 ਕੁ ਸਾਲ ਦੀ ਉਮਰ 'ਚ ਜਦੇ ਲਿਖਦੇ ਹਾਂ।
ਅੱਛਾ ਜੀ, ਤੇ ਇੱਕ ਗੱਲ ਇਹ ਦੱਸੋ ਕਿ ਤੁਹਾਨੂੰ ਇਹ ਕਵੀਸ਼ਰੀ ਗਾਉਣ ਦੀ, ਲਿਖਣ ਦੀ ਪ੍ਰੇਰਨਾ ਕਿੱਥੋਂ ਮਿਲੀ?
ਪਹਿਲਾਂ, ਹਾਂਜੀ। ਇਹ ਜੀ ਮਨ ਚੋਂ ਹੀ ਮਿਲੀ ਸਾਨੂੰ ਤਾਂ।
ਅੱਛਾ, ਤੇ
ਆਪਣੇ ਮਨ ਚੋਂ ਹੀ ਮਿਲੀ। ਪਹਿਲਾਂ ਸਭ ਤੋਂ ਸਾਹਿਬਜ਼ਾਦਿਆਂ ਦਾ ਕਿੱਸਾ ਲਿਖਿਆ ਸੀ।
ਅੱਛਾ ਜੀ।
ਹਾਂ, ਉਹ ਤੋਂ ਬਾਅਦ ਫਿਰ ਲਿਖਿਆ ਮੱਸੇ ਰੰਗੜ ਦਾ।
ਮੱਸੇ ਰੰਗੜ ਦਾ।
ਫਿਰ ਲਿਖੀ ਬੀਬੀ ਰਜਨੀ।
ਠੀਕ ਹੈ ਜੀ। ਤੇ ਦੋ ਲਾਈਨਾਂ ਤੁਸੀਂ ਜਿਹੜਾ ਤੁਹਾਡੀ ਪਹਿਲੀ ਰਚਨਾ ਸਾਹਿਬਜ਼ਾਦਿਆਂ ਦੀ, ਉਹਦੀਆਂ ਦੋ ਲਾਈਨਾਂ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੋ।
ਸਾਹਿਬਜ਼ਾਦਿਆਂ ਦੀ?
ਹਾਂਜੀ।
ਮੱਸੇ ਰੰਗੜ ਨੇ ਇਹਨਾਂ ਕਰਦੀ ਹੈ।
ਮਰਜ਼ੀ ਹੈ ਤੁਹਾਡੀ, ਚਾਹੇ ਮੱਸੇ ਰੰਗੜ ਦੀ ਕਰ ਦਿਓ, ਚਾਹੇ ਸਾਹਿਬਜ਼ਾਦਿਆਂ ਦੀ, ਤੁਸੀਂ ਕਹਿ ਰਹੇ ਹੋ ਪਹਿਲੀਆਂ ਰਚਨਾਵਾਂ ਨੇ ਮੇਰੀਆਂ।
ਅੱਛਾ ਜੀ, ਸਾਡੀ ਪਹਿਲੀ ਰਚਨਾ ਜੀ ਮੱਸੇ ਰੰਗੜ ਦੀ, ਦੋ ਲਾਈਨਾਂ ਮੈਂ ਕਰ ਰਿਹਾ, ਦੇਖੋ ਮੇਰੀ ਉਮਰ ਵੀ ਇਹਨਾਂ ਸਾਥ ਨਹੀਂ ਦੇ ਰਹੀ।
ਸਿਹਤ ਵੀ ਸਾਥ ਨਹੀਂ ਦੇ ਰਹੀ।
ਸਿਹਤ ਵੀ ਸਾਥ ਨਹੀਂ ਦੇ ਰਹੀ। ਖਾਨ ਜ਼ਕਰੀਆ ਕਹੇ ਮੱਸੇ ਨੂੰ, ਕੀ ਲਿਖ ਲਾਵੇਂ ਤਾਨ ਜਿਹਾ। ਹਰਮੰਦਰ ਤੇ ਕਰ ਲੈ ਕਬਜ਼ਾ, ਜੇ ਅਖਵਾਉਣਾ ਸ਼ਾਨ ਜਿਹਾ। ਓਏ ਮੱਸਾ ਬੱਟ ਮੁੱਛਾਂ ਨੂੰ ਚਾੜ੍ਹੇ, ਦਿਨੇ ਬਣਾ ਦੂੰ ਹਨੇਰਾ ਜੀ। ਹਰਮੰਦਰ ਨੂੰ ਜਾਉਂ ਜ਼ਰੂਰੀ, ਰੱਖ ਡਾਂਗ ਤੇ ਡੇਰਾ ਜੀ। ਫੌਜਾਂ ਤੋਪ ਰਸਾਲੇ ਦੇ ਦੋ, ਹੋਣ ਵਰਦੀਆਂ ਜੜੀਆਂ ਜੀ। ਸਭ ਦੇ ਹੱਥ ਵਿੱਚ ਅਸਲਾ ਦੇ ਦਿਆਂ, ਇਹ ਤਦਬੀਰਾਂ ਕੜੀਆਂ ਜੀ।
ਹਾਂਜੀ ਬਲਵੀਰ ਸਿੰਘ ਜੀ, ਮੇਰਾ ਅਗਲਾ ਸਵਾਲ ਤੁਹਾਡੇ ਨਾਲ ਇਹ ਹੈ ਵੀ ਜਿਹੜਾ ਤੁਸੀਂ ਇਹ ਦੱਸੋ ਕਿ ਕਿਹੜੇ-ਕਿਹੜੇ ਮੇਲਿਆਂ ਦੇ ਉੱਤੇ ਆਪਣੀ ਕਵੀਸ਼ਰੀ ਦੀ ਗਾਥਾ ਜਿਹੜੀ ਤੁਸੀਂ ਗਾ ਚੁੱਕੇ ਹੋ, ਕਿਹੜੇ-ਕਿਹੜੇ ਮੇਲੇ ਨੇ ਜਿਨ੍ਹਾਂ ਦੇ ਉੱਤੇ ਗਾ ਚੁੱਕੇ ਹੋ ਤੁਸੀਂ?
ਸਭ ਤੋਂ ਪੇਵਾ।
ਅੱਛਾ ਜੀ।
ਤੀਜਾ ਆਹ ਨਮਾਦਾਂ ਦਾ ਮੇਲਾ ਜੀ, ਉਹਦੇ ਆਲੇ ਦੁਆਲੇ ਪਿੰਡਾਂ 'ਚ, ਗਾਜਾਵਾਸ, ਮੁਲਤਾਨਪੁਰ, ਉੱਥੇ ਵੀ ਜਾ ਕੇ ਆਏ ਹਾਂ।
ਠੀਕ ਹੈ।
ਆਪਣੇ ਪੰਜਾਬ ਪਟਿਆਲੇ ਜ਼ਿਲ੍ਹੇ 'ਚ ਤਾਂ ਕੋਈ ਹੋਈ, ਨੈਣਾ ਕੌਤ।
ਠੀਕ ਹੈ ਜੀ।
ਹਾਂ, ਨੈਣਾ ਦੇਵੀ ਤੇ ਆਪਣੇ ਆਕੜ ਸਾਹਿਬ, ਨਿੰਮ ਸਾਹਿਬ ਗੁਰਦੁਆਰੇ ਲਾ ਕੇ ਆਏ ਹਾਂ। ਦੁੱਖ ਨਿਵਾਰਨ ਵੀ ਦੋ ਚਾਰ ਪ੍ਰੋਗਰਾਮ ਆਏ ਨੇ ਜੀ।
ਪੰਚਮੀ ਦਾ ਜਿਹੜਾ ਦਿਹਾੜਾ ਭਰਦਾ।
ਹਾਂ, ਪੰਚਮੀ ਦਾ ਦਿਹਾੜਾ।
ਦੁੱਖ ਨਿਵਾਰਨ ਸਾਹਿਬ ਵੀ।
ਹਾਂ ਜੀ, ਇੱਕ ਵਾਰ ਮੈਂ ਟੀਵੀ ਤੇ ਵੀ ਆਇਆ ਜੀ ਪਿੰਡ 'ਚ। ਮੇਰੀ ਫੋਟੋ ਵੀ ਆਈ ਹੈ ਟੀਵੀ ਤੇ।
ਟੀਵੀ ਤੇ ਵੀ ਮਤਲਬ?
ਹਾਂ, ਲਿਖੀ ਸੀ ਫੋਟੋ ਤੇ।
ਲਾਈਵ ਚੱਲਦਾ, ਠੀਕ ਹੈ।
ਇਹ ਲਾਈਵ ਚੱਲਦਾ ਜੀ।
ਠੀਕ ਹੈ। ਤੇ ਰਘਵੀਰ ਜੀ, ਬਲਵੀਰ, ਤੁਹਾਡਾ ਨਾਮ ਹੈ ਰਘਵੀਰ ਵੀ ਤੁਸੀਂ ਲਿਖਤਾਂ ਦੇ ਵਿੱਚ ਲਿਖਦੇ ਹੋ।
ਹਾਂ ਜੀ, ਰਘਵੀਰ ਪੌਣਾ ਸਕਾਲਾ ਜੀ।
ਰਘਵੀਰ ਸਿੰਘ ਉਰਫ ਬਲਵੀਰ ਸਿੰਘ ਜੀ।
ਹਾਂ ਜੀ।
ਤੁਸੀਂ ਇਹ ਦੱਸੋ ਕਿ ਤੁਹਾਡੀਆਂ ਕਿਹੜੀਆਂ-ਕਿਹੜੀਆਂ ਰਚਨਾਵਾਂ ਨੇ ਜਿਹੜੀਆਂ ਤੁਸੀਂ ਗਾ ਚੁੱਕੇ ਹੋ ਵੱਖ-ਵੱਖ ਮੇਲਿਆਂ ਦੇ ਉੱਤੇ?
ਬੀਬੀ ਰਜਨੀ, ਇੱਕ ਮੱਸਾ ਰੰਗੜ, 10-10 ਸਿਰ ਵੱਢ ਕੇ ਲੈ ਕੇ ਜਾਂਦੇ ਨੇ ਭਾਈ ਮਤਾਬ ਸਿੰਘ ਤੇ ਭਾਈ ਸੁੱਖਾ ਸਿੰਘ। ਦੂਜੀ ਜੀ ਮੈਂ ਇੱਕ ਲਿਖੀ ਸੀ ਚੰਦਰਹਾਸ। ਉਹ ਕੋਈ ਲੈ ਕੇ ਨਹੀਂ ਗਿਆ, ਗਾਈ ਅਸੀਂ ਵੀ ਬੜੀ ਘੱਟ ਆ। ਅਸੀਂ ਦੋ ਕੁ ਮੇਲਿਆਂ ਤੇ ਗਏ, ਦੋ ਕੁ ਸਰਾਵਾਂ ਨਾਲ ਉੱਤੇ ਗਏ, ਦੋਏ ਪਿਓ ਪੁੱਤ ਉਹ ਸੀ ਜਾਂ ਮੈਂ ਸੀ। ਅਸੀਂ ਬਹੁਤ ਅਖਾੜੇ ਲਾਏ ਨੇ, ਤਕਰੀਬਨ 100 ਅਖਾੜਾ ਲਾ ਚੁੱਕੇ ਜੀ।
ਠੀਕ ਹੈ।
ਹਾਂਜੀ। ਹੋਰ ਪੁੱਛੋ ਜੀ।
ਤੇ ਸੁਣਿਆ ਵੀ ਤੁਸੀਂ ਪੰਜਾਬੀ ਦਾ ਪਿੰਗਲ ਵੀ ਕਹਿੰਦੇ ਹੋ ਵੀ।
ਹਾਂ ਜੀ, ਪਿੰਗਲ ਲਿਖਿਆ ਪਿਆ ਜੀ।
ਅੱਛਾ।
ਬੋਲ ਦੇਣਾ ਜੀ, ਪੁੱਛੋ।
ਬੋਲ ਕੇ ਦਿਖਾ ਦਿਓ ਕੀ ਲਿਖਿਆ ਪਿੰਗਲ ਦੇ ਵਿੱਚ।
ਪਿੰਗਲ ਦੇ ਛੰਦ ਹੁੰਦੇ ਨੇ ਜੀ, 52 ਛੰਦ ਨੇ।
ਠੀਕ।
ਕੋਰੜਾ ਛੰਦ ਕਹਿੰਦੇ ਨੇ ਇੱਕ ਨੂੰ, ਉਹਦੇ 13 ਅੱਖਰ ਹੁੰਦੇ ਨੇ। ਇੱਕ ਹੁੰਦੀ ਹੈ ਕਵਿਤਾ, ਉਹਦੇ 31 ਅੱਖਰ ਹੁੰਦੇ ਨੇ, ਤਿੰਨ ਵਾਰੀ ਉਹਦੀ ਜ਼ਬਾਨ ਰੁਕਦੀ, ਮੈਂ ਬੋਲਦਾ, ਗਿਣ ਲਿਓ। ਵੱਜਦੇ ਨਾ ਸ਼ੰਖ ਨਾਲੇ ਬੰਦ ਘੜਿਆਲ ਹੁੰਦੇ, ਭੁੱਲ ਜਾਂਦੇ ਲੋਕ। ਚਲੋ, ਜਿਹੜਾ ਪਿੰਗਲ ਹੈ, ਜਿਹੜੀ ਕਵਿਤਾ, ਉਹਦੇ 31 ਅੱਖਰ ਹੁੰਦੇ ਨੇ।
ਠੀਕ ਹੈ।
ਤਿੰਨ ਵਾਰੀ ਅੱਠ ਅੱਠ ਅੱਖਰ ਲਾ ਕੇ ਚੌਥੀ ਵਾਰ ਸੱਤਵੇਂ ਅੱਖਰ ਤੇ ਰੁਕਦਾ। ਮੈਂ ਹੁਣ ਬੋਲੂੰਗਾ, ਤੁਸੀਂ ਐਂ ਹਿਸਾਬ ਲਾ ਲਿਓ, ਬਾਅਦ ਚ ਗਿਣ ਲਿਓ ਭਾਵੇਂ। ਆਦਮੀ ਨੂੰ ਤਾਨਾ ਮਾੜਾ, ਉੱਕਿਆ ਨਿਸ਼ਾਨਾ ਮਾੜਾ, ਵਿਆਹੇ ਨੂੰ ਜਨਾਨਾ ਮਾੜਾ, ਕਿਸੇ ਨਾਲ ਲਾਵੇ ਨਾ। ਭਾਈ ਦਗੇਦਾਰ ਮਾੜਾ, ਦਿਲ ਵਿੱਚ ਖਾਰ ਮਾੜਾ, ਹੱਦੋਂ ਵੱਧ ਪਿਆਰ ਮਾੜਾ, ਕਿਸੇ ਨਾਲ ਪਾਵੇ ਨਾ। ਨਿੱਤ ਦਾ ਕਲੇਸ਼ ਮਾੜਾ, ਗਿਆ ਪਰਦੇਸ ਮਾੜਾ, ਭੁੱਖਾ ਦਰਵੇਸ਼ ਮਾੜਾ, ਜਿਹੜਾ ਮੰਗ ਖਾਵੇ ਨਾ। ਦਿਲ ਨੂੰ ਦਰੋਗ ਮਾੜਾ, ਹੱਡੀਆਂ ਨੂੰ ਰੋਗ ਮਾੜਾ, ਪਿਆਰੇ ਦਾ ਵਿਜੋਗ ਮਾੜਾ, ਕਿਤੇ ਲੱਗ ਜਾਵੇ ਨਾ। ਚਲੋ ਜੀ, ਬਸ ਖਤਮ ਹੋ ਗਈ।
ਵੱਜਦੇ ਨਾ ਸ਼ੰਖ ਨਾਲੇ ਬੰਦ ਘੜਿਆਲ ਹੁੰਦੇ, ਭੁੱਲ ਜਾਂਦੇ ਲੋਕ ਸਭੇ ਗੰਗਾ ਵਾਲਾ ਨਹਾਉਣ ਜੀ। ਰਾਮ ਤੇ ਰਮਾਇਣ ਮਹਾਭਾਰਤ ਗੁਆਚ ਜਾਂਦੇ, ਨੌਵੇਂ ਗੁਰੂ ਦੇਣਾ ਸੀਸ ਦਿੱਲੀ ਵਿੱਚ ਲਾਹੁਣ ਜੀ। ਪੂਜਾ ਪਾਠ ਬੰਦ ਜਿੰਦੇ ਲੱਗ ਜਾਂਦੇ ਮੰਦਰਾਂ ਨੂੰ, 10ਵੇਂ ਗੁਰੂ ਨਾ ਪੰਥ ਖਾਲਸਾ ਸਜਾਉਣ ਜੀ। ਕਹੇ ਰਘਬੀਰ ਕਿਹਨੇ ਲਾਉਣੇ ਸੀ ਤਿਲਕ ਜੰਝੂ, ਛੋਟੇ ਸਾਹਿਬਜ਼ਾਦੇ ਜਿਹਨਾਂ ਨੀਹਾਂ 'ਚ ਖੜਾਉਣ ਜੀ।
ਅੱਗੇ ਇਹਨਾਂ ਦੀ ਇੱਕ ਹੋਰ ਕਵਿਤਾ, ਬੋਲੋ ਜੀ।
ਆਪਣੇ ਪਿੰਡ ਬਾਰੇ ਜੀ, ਆਪਣੀ ਧਰਤੀ ਬਾਰੇ, ਆਪਣੇ ਲੋਕਾਂ ਬਾਰੇ। ਰਾਣੀਆਂ ਦੇ ਤੁੱਲ ਸਾਡੇ ਪਿੰਡ ਦੀ ਜ਼ਮੀਨ ਯਾਰੋ, ਬੀਜ ਦਈਏ ਕੁਛ ਹੋਣ ਫਸਲਾਂ ਬਥੇਰੀਆਂ। ਦੁੱਧ ਦਹੀਂ ਮੱਖਣ ਦੀ ਘਾਟ ਨਾ ਕਦਮ ਤੇ ਆਵੇ, ਸਾਲ ਭਰ ਮੱਝਾਂ ਦੁੱਧ ਦਿੰਦੀਆਂ ਲਵੇਰੀਆਂ। ਦੁੱਧ ਦਹੀਂ ਮੱਖਣ ਦੀ ਘਾਟ ਨਾ ਕਦਮ ਤੇ ਆਵੇ, ਸਾਲ ਭਰ ਮੱਝਾਂ ਦੁੱਧ ਦਿੰਦੀਆਂ ਲਵੇਰੀਆਂ। ਤੋਂ ਵੱਧ ਕੋਠੀਆਂ ਨੇ ਪਿੰਡ ਵਿੱਚ, ਰਾਵਣ ਦੀ ਲੰਕਾ ਤਾਈਂ ਮਾਤ ਪਾਉਣ ਜਿਹੜੀਆਂ। ਦੇਵਤਿਆਂ ਦੇ ਤੁੱਲ ਸਾਡੇ ਪਿੰਡ 'ਚ ਮਨੁੱਖ ਰਹਿੰਦੇ, ਸੱਚੇ ਸੁੱਚੇ ਮਨ ਕਿਤੇ ਨਹੀਂ ਹੇਰਾ ਫੇਰੀਆਂ। ਪਰੀਆਂ ਤੋਂ ਵੱਧ ਸਾਡੇ ਪਿੰਡ 'ਚ ਸੁਹਾਣੀਆਂ ਨੇ, ਇੱਕ ਜਾਂਦੇ ਨੈਣ ਜਾਣ ਨਜ਼ਰਾਂ ਨਾ ਫੇਰੀਆਂ। ਕਹੇ ਰਘਬੀਰ ਪਿੰਡ ਸੁਰਗਾਂ ਤੋਂ ਵੱਧ ਸੋਹਣਾ, ਬਾਗ ਤੇ ਬਗੀਚੇ ਲੱਗੇ ਫੁੱਲ ਕਚਨੇਰੀਆਂ।
ਹਾਂਜੀ ਦੋਸਤੋ, ਇਹ ਸੀ ਬਲਵੀਰ ਸਿੰਘ ਉਰਫ ਰਘਵੀਰ ਸਿੰਘ ਜੀ, ਜੋ ਕਵੀਸ਼ਰ ਨੇ। ਇਹਨਾਂ ਦੇ ਨਾਲ ਇਹਨਾਂ ਦੀਆਂ ਕੁਝ ਕਵਿਤਾਵਾਂ ਵੀ ਆਪਾਂ ਨੇ ਸੁਣੀਆਂ ਨੇ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹਨਾਂ ਦੇ ਨਾਲ ਕੀਤੀ ਹੋਈ ਗੱਲਬਾਤ ਆ ਜਿਹੜੀ ਪਸੰਦ ਆਊਗੀ। ਹਾਂਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ? ਕੁਝ ਹੋਰ ਗੱਲਾਂ?
ਉੱਥੇ ਅਕਲ ਦਿਮਾਗ ਦੀ ਪਹੁੰਚ ਹੈ ਨਹੀਂ, ਜਿੱਥੇ ਦਿਲਾਂ ਦਾ ਸਹੀ ਦਿਲਦਾਰ ਮਿਲਦਾ ਹੈ। ਜਿਹੜੇ ਅਕਲ ਦਿਮਾਗ ਨੂੰ ਤਿਆਗ ਜਾਂਦੇ, ਉਹਨੂੰ ਸੱਚੇ ਦਾ ਸੱਚਾ ਸਤਿਕਾਰ ਮਿਲਦਾ ਹੈ। ਲੱਖਾਂ ਸਾਲਾਂ ਤੋਂ ਭਟਕਦੀ ਫਿਰੇ ਦੁਨੀਆ, ਉੱਥੇ ਮੁਕਤੀ ਦਾ ਮੁਕਤ ਦੁਆਰ ਮਿਲਦਾ ਹੈ। ਰਘਬੀਰ ਸਿੰਘ ਹੈ ਫਿਰ ਜੋਤ ਦੇ ਵਿੱਚ ਜਾਤਾ ਹੋਏ, ਜਦੋਂ ਸੱਚੇ ਨੂੰ ਸੱਚਾ ਦਿਲਦਾਰ ਮਿਲਦਾ ਹੈ।
ਹਾਂਜੀ, ਬਹੁਤ ਵਧੀਆ ਇਹਨਾਂ ਦੀਆਂ ਖੁਦ ਦੀਆਂ ਰਚਨਾਵਾਂ ਨੇ। ਦੋਸਤੋ, ਇਹੋ ਜਿਹੇ ਜਿਹੜੇ ਸਾਡੀਆਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਵੱਸਦੇ ਨੇ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਦੇ ਮਤਲਬ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਦੀਆਂ ਰਚਨਾਵਾਂ ਸਾਡੇ ਪੰਜਾਬ ਦੇ ਨਵੇਂ ਜਿਹੜੇ ਨੌਜਵਾਨ ਬੱਚੇ ਸਾਡੇ ਉੱਭਰ ਰਹੇ ਨੇ, ਜੋ ਇੱਕ ਲੱਚਰ ਗਾਇਕੀ ਦਾ ਸ਼ਿਕਾਰ ਹੋ ਰਹੇ ਨੇ, ਉਹਨੂੰ ਸੱਭਿਆਚਾਰਕ ਚੀਜ਼ਾਂ ਵੱਲ ਜਿਹੜਾ ਪ੍ਰੇਰਿਤ ਕੀਤਾ ਜਾਵੇ, ਉਹਨਾਂ ਨੂੰ ਸੱਭਿਆਚਾਰ ਦੀ ਜਿਹੜੀ ਖੁਰਾਕ ਆ ਦਿੱਤੀ ਜਾਵੇ। ਜਿਵੇਂ ਇਹਨਾਂ ਨੇ ਪਹਿਲਾਂ ਆਪਣੀ ਰਚਨਾ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਆਪਣੇ ਪਿੰਡ ਦੀ ਜਿਹੜੀ ਸਿਫਤ ਕਰੀ ਸੀ, ਜਿਹਦੇ ਵਿੱਚ ਆਪਣੇ ਪਿੰਡ ਦੀਆਂ ਜਿਹੜੀਆਂ ਫਸਲਾਂ ਦੀ, ਖੇਤੀਬਾੜੀ ਦੀ, ਉਸ ਤੋਂ ਬਿਨਾਂ ਪਿੰਡ ਦੇ ਵਿੱਚ ਜਿਹੜੀਆਂ ਮੱਝਾਂ, ਗਾਵਾਂ, ਦੁੱਧ ਦੀ ਗੱਲ ਇਹਨਾਂ ਨੇ ਕੀਤੀ, ਮੁਟਿਆਰਾਂ ਦੀ ਗੱਲ ਕੀਤੀ, ਤੀਆਂ ਦੀ ਗੱਲ ਕੀਤੀ। ਇਹ ਸਾਰੇ ਜਿਹੜੇ ਸੱਭਿਆਚਾਰਕ ਵੰਨਗੀਆਂ ਨੇ, ਇਹੋ ਜਿਹੇ ਜਿਹੜੇ ਕਵੀਸ਼ਰ ਨੇ, ਉਹ ਆਪਣੀਆਂ ਰਚਨਾਵਾਂ ਵਿੱਚ ਪਰੋ ਕੇ ਰੱਖਦੇ ਨੇ। ਇਸ ਕਰਕੇ ਸਾਨੂੰ ਇਹੋ ਜਿਹੇ ਜਿਹੜੇ ਕਲਾਕਾਰ ਨੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ, ਉਹ ਨਵੇਂ ਪੀੜ੍ਹੀ ਦੇ ਬੱਚਿਆਂ ਤੱਕ ਜ਼ਰੂਰ ਲੈ ਕੇ ਜਾਣੀਆਂ ਚਾਹੀਦੀਆਂ ਨੇ। ਤੇ ਇਹੋ ਜਿਹਾ ਹੀ ਇੱਕ ਉਪਰਾਲਾ, ਅੱਜ ਛੋਟਾ ਜਿਹਾ ਉਪਰਾਲਾ ਕਰਨ ਦੀ ਮੈਂ ਕੋਸ਼ਿਸ਼ ਕੀਤੀ ਆ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਇੰਨੀ ਇੱਕ ਜਿਹੜੀ ਗੱਲਬਾਤ ਦੇ ਨਾਲ ਤੁਹਾਡੇ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।